ਅਕਾਲੀ ਦਲ ਦਾ ਜੇ ਪਤਨ ਹੋਇਆ ਇੱਥੋਂ ਤਾਂ ਪਿਛਲੇ ਸਮੇਂ 'ਚ ਤਾਂ ਅਕਾਲੀ ਦਲ ਦੀ ਲਹਿਰ ਆ ਜਿਹੜੀ ਉਹ ਵੀ ਸੰਗਰੂਰ 'ਚ ਉੱਠਣੀ। ਤੁਸੀਂ ਇਹ ਤੁਹਾਨੂੰ ਐਤਕੀ ਰਿਜ਼ਲਟ ਦੇਖੋ।
ਬਹੁਤ ਵੱਡੀ ਸਟੇਟਮੈਂਟ ਹੈ ਝੂੰਦਾਂ ਸਾਹਿਬ ਇਹ
ਹਾਂ, ਬਿਲਕੁਲ ਐਵੇਂ ਹੋਊ।
ਕਿ ਇਹ ਤਾਂ ਆਮ ਆਦਮੀ ਪਾਰਟੀ ਦੀ ਰਾਜਧਾਨੀ ਹੈ ਸੰਗਰੂਰ, ਕਹਿੰਦੇ ਇੱਥੋਂ ਨਹੀਂ ਹਾਰ ਸਕਦੇ, ਬਾਕੀ ਜਿੱਥੋਂ ਮਰਜ਼ੀ ਹਾਰ ਗਏ। ਉਹਨਾਂ ਦੀ ਮੰਤਰੀ ਅਨਮੋਲ ਗਗਨ ਮਾਨ ਹੋਣਾ ਦਾ ਬਿਆਨ ਸੀ।
ਅਨਮੋਲ ਗਗਨ ਤਾਂ ਬਾਈ ਫਸਲਾਂ ਤੇ ਐਮਐਸਪੀ ਵੀ ਦਿੰਦੀ ਸੀ, ਚੁਟਕੀ 'ਚ ਦਿੰਦੀ ਸੀ। ਕਿਤੇ ਅਸੀਂ ਭਟਕੇ ਸੀ ਮੁੱਦਿਆਂ ਤੋਂ, ਉਹਦੇ ਕਰਕੇ ਲੋਕ ਨਿਰਾਸ਼ ਸੀ। ਲੋਕ ਸਾਨੂੰ ਇਹੀ ਚਾਹੁੰਦੇ ਸੀ ਵੀ ਅਕਾਲੀ ਦਲ ਆਪਦੇ ਮੂਲ ਨੂੰ ਪਛਾਣੇ। ਅਸੀਂ ਬੀਜੇਪੀ ਨਾਲ ਸਮਝੌਤਾ ਕਿਉਂ ਤੋੜਿਆ? ਕਿਸਾਨਾਂ ਦੀ ਐਮਐਸਪੀ ਦਾ ਮੁੱਦਾ, ਬੰਦੀ ਸਿੰਘਾਂ ਦੀ ਰਿਹਾਈ, ਨੌਜਵਾਨਾਂ ਤੇ ਝੂਠਾ ਐਨਐਸਏ ਲਾਉਣਾ, ਗੁਰਦੁਆਰਾ ਸਾਹਿਬਾਨ 'ਚ ਦਖਲ ਅੰਦਾਜ਼ੀ ਆਰਐਸਐਸ ਦੀ।
ਢੀਂਡਸਾ ਸਾਹਿਬ ਦਾ ਨਾ ਹੋਣਾ ਤੁਹਾਡੇ ਇਸ ਪ੍ਰਚਾਰ ਦੇ ਵਿੱਚ ਖਲ ਰਹੀ ਉਹਨਾਂ ਦੀ ਕਮੀ ਤੁਹਾਨੂੰ, ਜਾਂ ਉਹਨਾਂ ਨਾਲ ਗੱਲਬਾਤ ਹੋਈ, ਆਉਣਗੇ ਪ੍ਰਚਾਰ ਦੇ ਵਿੱਚ ਤੁਹਾਡੇ ਨਾਲ? ਸਿਕੰਦਰ ਸਿੰਘ ਮਲੂਕਾ ਹੁਣੀ ਕਹਿੰਦੇ, ਉਹਨਾਂ ਨੇ ਵੀ ਇੱਕ ਬਿਆਨ ਦਿੱਤਾ, ਉਹ ਕਹਿੰਦੇ ਕਿ ਬੀਜੇਪੀ ਨਾਲ ਗੱਠਜੋੜ ਹੋ ਜਾਂਦਾ ਤਾਂ ਅਸੀਂ ਦਸ ਸੀਟਾਂ ਲਿਜਾ ਸਕਦੇ ਸੀ। ਠੀਕ ਦਰੁਸਤ ਲੱਗਦੀ ਹੈ ਗੱਲ?
ਸੀਟਾਂ ਕੋਈ ਵੈਲਿਊ ਨਹੀਂ ਰੱਖਦੀਆਂ। ਜੇ ਤੁਸੀਂ ਪੰਜਾਬ ਔਰ ਪੰਥ ਦੇ ਮੁੱਦੇ ਹੀ ਛੱਡਤੇ ਤੇ ਸੀਟਾਂ ਕੀ ਮਾਇਨੇ ਰੱਖੋਗੇ? ਸੀਟਾਂ ਚਾਹੇ ਸਾਨੂੰ ਘੱਟ ਆਉਣ, ਪਰ ਸਾਨੂੰ ਪੰਜਾਬੀ ਪਿਆਰ ਕਰਨ ਲੱਗੇ ਨੇ ਦੁਬਾਰਾ। ਸੁਖਪਾਲ ਸਿੰਘ ਖਹਿਰਾ ਦੀ ਦੇਣ ਕੀ ਹੈ ਸੰਗਰੂਰ ਨੂੰ, ਪੰਜਾਬ ਨੂੰ ਕੀ ਦੇਣਾ? ਕਾਂਗਰਸ ਦਾ ਪਲੇਟਫਾਰਮ ਤੇ ਖੜ੍ਹ ਕੇ ਆਪਾਂ ਗੱਲਾਂ ਕਰੀਏ ਪੰਜਾਬ ਦੀਆਂ ਜਾਂ ਪੰਥ ਦੀਆਂ, ਇਹ ਸ਼ੋਭਦੀਆਂ ਨਹੀਂ।
ਕਹਿੰਦੇ ਸੁਖਪਾਲ ਖਹਿਰਾ ਔਰ ਸਿਮਰਨਜੀਤ ਸਿੰਘ ਮਾਨ ਦੋਵੇਂ ਇੱਕੋ ਜਿਹੇ ਵਿਚਾਰ ਨੇ ਔਰ ਪੰਥਕ ਗੱਲ ਕਰਦੇ, ਕਹਿੰਦੇ ਪੰਥ ਦੀ ਗੱਲ ਕਰਦੇ ਸੁਖਪਾਲ ਖਹਿਰਾ ਹੁਣੀ ਵੀ ਕਹਿੰਦੇ ਉਹਨਾਂ ਦੀ ਵੋਟ ਡਿਵਾਈਡ ਹੋ ਜਾਣੀ ਹੈ ਚੋਣਾਂ ਦੇ ਨਾਲ।
ਕਾਂਗਰਸ ਦਾ ਪਲੇਟਫਾਰਮ ਪੰਥ ਦਾ ਪਲੇਟਫਾਰਮ ਹੈ। ਕੀ ਕਿ ਦਰਬਾਰ ਸਾਹਿਬ ਤੇ ਅਟੈਕ ਉੱਨੀ ਸੌ ਚੁਰਾਸੀ ਚ ਕਾਂਗਰਸ ਨੇ ਨਹੀਂ ਕਰਾਇਆ?
ਹੂੰ
ਦਿੱਲੀ ਦਾ ਕਤਲੇਆਮ ਕਾਂਗਰਸ ਨੇ ਨਹੀਂ ਕਰਵਾਇਆ? ਗਲਾਂ 'ਚ ਟਾਇਰ ਪਾ ਪਾ ਕੇ ਸਾੜਿਆ, ਧੀਆਂ ਦੀ ਬੇਪਤੀ ਕਾਂਗਰਸ ਨੇ ਨਹੀਂ ਕਰਵਾਈ? ਤੇ ਮੈਨੂੰ ਕਿਸੇ ਅਹੁਦਿਆਂ ਦੀ ਕੋਈ ਲਾਲਸਾ ਨਹੀਂ, ਨਾ ਮੈਂ ਰਾਜਨੀਤੀ ਨੂੰ ਧੰਦਾ ਬਣਾ ਕੇ ਕੰਮ ਕੀਤਾ।
ਹੂੰ
ਮੈਂ ਰਾਜਨੀਤੀ 'ਚ ਦਸ ਸਾਲ ਐਮਐਲਏ ਰਹਿ ਕੇ ਵੀ ਮੈਂ ਆਪਦੀ ਜਾਇਦਾਦ ਵੇਚੀ ਹੈ। ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦਾ ਵੇਚੀ ਹੈ, ਗੁਰੂ ਨੂੰ ਹਾਜ਼ਰ ਨਾਜ਼ਰ ਮੰਨ।
ਜਾਇਦਾਦ ਵੇਚੀ ਹੈ? ਕਿੰਨੀ ਜਾਇਦਾਦ ਵੇਚੀ? pro punjab tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਸੰਗਰੂਰ ਦੀ ਧਰਤੀ ਤੇ ਖੜੇ ਹਾਂ। ਸੰਗਰੂਰ ਨੂੰ ਕ੍ਰਾਂਤੀਕਾਰੀਆਂ ਦੀ ਧਰਤੀ ਕਿਹਾ ਜਾਂਦਾ ਹੈ। ਸੰਗਰੂਰ ਦੇ ਲੋਕਾਂ ਨੇ ਹਵਾਵਾਂ ਦੇ ਉਲਟ ਫੈਸਲੇ ਲਏ ਆ ਔਰ ਗੱਲ ਇਸ ਲਈ ਕਰ ਰਹੇ ਹਾਂ ਕਿਉਂਕਿ ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਸੀ ਉਸ ਦੇ ਉਲਟ ਹੀ ਐਮਪੀ ਜਿਤਾ ਦਿੱਤਾ ਜਾਂਦਾ ਸੀ। ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਨਜ਼ਦੀਕ ਆ ਰਹੇ ਆ। ਪੰਥਕ ਪਾਰਟੀ ਕਹੇ ਜਾਣ ਵਾਲੀ ਸ਼੍ਰੋਮਣੀ ਅਕਾਲੀ ਦਲ ਦਾ ਖਾਤਾ ਦੋ ਹਜ਼ਾਰ ਚਾਰ ਚ ਇੱਥੇ ਖੁੱਲਿਆ ਸੀ, ਪਰ ਲਗਾਤਾਰ ਸੰਘਰਸ਼ ਸ਼੍ਰੋਮਣੀ ਅਕਾਲੀ ਦਲ ਇੱਥੋਂ ਵੀ ਕਰਦਾ ਰਿਹਾ। ਸੰਗਰੂਰ ਲੋਕ ਸਭਾ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਇਸ ਵਾਰ ਉਤਾਰਿਆ ਹੈ ਸਰਦਾਰ ਇਕਬਾਲ ਸਿੰਘ ਝੂੰਦਾਂ ਹੋਣਾ ਨੂੰ ਚੋਣ ਮੈਦਾਨ ਦੇ ਵਿੱਚ ਔਰ ਝੂੰਦਾਂ ਸਾਹਿਬ ਸਾਡੇ ਨਾਲ ਨੇ। ਝੂੰਦਾਂ ਜੀ, ਬਹੁਤ ਬਹੁਤ ਸਵਾਗਤ ਹੈ ਪ੍ਰੋ ਪੰਜਾਬ ਤੇ।
ਧੰਨਵਾਦ ਜੀ, ਜੀ ਆਇਆਂ ਨੂੰ।
ਸਭ ਤੋਂ ਪਹਿਲਾਂ ਤਾਂ ਦੱਸੋ ਚੋਣ ਪ੍ਰਚਾਰ ਕਿਵੇਂ ਚੱਲ ਰਿਹਾ? ਦੋ ਹਜ਼ਾਰ ਚਾਰ ਦੇ ਵਿੱਚ ਜਿੱਤੇ ਸੀ ਢੀਂਡਸਾ ਸਾਹਿਬ, ਉਸ ਤੋਂ ਬਾਅਦ ਲਗਾਤਾਰ ਸੰਘਰਸ਼ ਹੀ ਚੱਲਦਾ ਰਿਹਾ, ਪਰ ਤੁਹਾਨੂੰ ਰਿਸਪਾਂਸ ਕਿਹੋ ਜਿਹਾ ਨਜ਼ਰ ਆ ਰਿਹਾ?
ਬਹੁਤ ਵਧੀਆ ਰਿਸਪੌਂਸ ਹੈ ਜੀ।
ਹੂੰ
ਅਸੀਂ ਸਾਰੇ ਹਲਕਿਆਂ 'ਚ ਪੰਜਾਬ ਬਚਾਓ ਯਾਤਰਾ ਵੀ ਚਾਰ ਹਲਕਿਆਂ 'ਚ ਕੱਢੀ ਹੈ ਔਰ ਤਿੰਨ ਤਿੰਨ ਹਲਕਿਆਂ ਦੀਆਂ ਰੈਲੀਆਂ ਵੀ ਕੀਤੀਆਂ ਨੇ।
ਹੂੰ ਹੂੰ
ਲਾ ਮਿਸਾਲ ਇਕੱਠ ਹੋਏ ਨੇ।
ਹੂੰ
ਇਸ ਕਰਕੇ ਸਾਨੂੰ ਪੂਰਨ ਰੂਪ ਵਿੱਚ ਉਮੀਦ ਹੈ ਕਿ ਅਸੀਂ ਵੱਡੇ ਮਾਰਜਨ ਵਾਲੀ ਸੀਟ ਆ ਜਿਹੜੀ ਜਿੱਤਣ 'ਚ ਕਾਮਯਾਬ ਹੋਵਾਂਗੇ।
ਹੂੰ ਹੂੰ
ਕੋਈ ਕਿਸੇ ਕਿਸਮ ਦਾ ਕੋਈ ਡਾਊਟ ਸਾਨੂੰ ਲੱਗਦਾ ਨਹੀਂ।
ਹੂੰ ਕਿਹੋ ਜਿਹਾ ਲੋਕਾਂ ਦੇ ਵਿੱਚ ਰਿਸਪੌਂਸ? ਕਿਉਂਕਿ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਦੇ ਵਿੱਚ ਜਿਵੇਂ ਸਿਮਟ ਕੇ ਰਹਿ ਗਈ ਪਾਰਟੀ, ਉਸ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਹੁਣ ਗ੍ਰਾਫ ਜਾ ਰਿਹਾ ਉੱਪਰ ਨੂੰ?
ਬਿਲਕੁਲ ਬਿਲਕੁਲ, ਤੁਸੀਂ ਤਾਂ ਕਿਸੇ ਦਿਨ ਸਾਡੇ ਨਾਲ ਰਹੋ, ਤੁਹਾਨੂੰ ਪਤਾ ਲੱਗੂਗਾ।
ਹਾਂ
ਅੱਜ ਮੈਂ ਭਦੌੜ ਹਲਕੇ ਦੇ ਪਿੰਡਾਂ 'ਚ ਆਇਆ, ਐਡਾ ਵੱਡਾ ਉਤਸ਼ਾਹ, ਇੰਨੇ ਇਕੱਠ, ਪੰਦਰਾਂ ਪ੍ਰੋਗਰਾਮ ਕੱਢੇ ਨੇ ਅਸੀਂ ਭਦੌੜ ਹਲਕੇ ਦੇ, ਬਹੁਤ ਭਾਰੀ ਉਤਸ਼ਾਹ ਲੋਕਾਂ 'ਚ ਦੇਖਣ ਨੂੰ ਮਿਲਿਆ।
ਹੂੰ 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 ਕਿਹੜੀਆਂ ਚੀਜ਼ਾਂ ਲੋਕ ਤੁਹਾਨੂੰ ਆ ਕੇ ਦੱਸਦੇ ਆ? ਸਰਕਾਰ ਕਹਿੰਦੀ ਹੈ ਕਿ ਅਸੀਂ ਦੋ ਸਾਲ ਕੰਮ ਕੀਤਾ, ਬਿੱਲ ਅਸੀਂ ਮਾਫ ਕਰ ਦਿੱਤੇ ਲੋਕਾਂ ਦੇ, ਇਸ ਦਾ ਸਾਨੂੰ ਕਹਿੰਦੇ ਬਹੁਤ ਬੈਨੀਫਿਟ ਹੋਏਗਾ, ਔਰ ਇੱਥੋਂ ਤਾਂ ਤੁਹਾਡੇ ਸਾਹਮਣੇ ਮੰਤਰੀ ਵੀ ਚੋਣ ਮੈਦਾਨ ਦੇ ਵਿੱਚ ਉਤਾਰੇ ਹੋਏ ਮੀਤ ਸੇਰ।
ਦੇਖੋ, ਮੈਂ ਜਿਹੜੇ ਬਿੱਲ ਮਾਫ ਕੀਤੇ ਨੇ ਨਾ ਜੀ, ਗਰੀਬਾਂ ਦੇ ਬਿੱਲ ਤਾਂ ਪਹਿਲਾਂ ਹੀ ਮਾਫ ਸੀ, ਅਕਾਲੀ ਸਰਕਾਰ ਵੇਲੇ ਮਾਫ ਸੀ, ਐਸਸੀ ਦੇ ਮਾਫ ਸੀ, ਬੀਸੀ ਦੇ ਵੀ ਮਾਫ ਸੀ।
ਹੂੰ
ਜਨਰਲ ਕੈਟਾਗਰੀ ਨੂੰ ਕਿਤੇ ਨਾ ਕਿਤੇ ਥੋੜ੍ਹੀ ਬੜੀ ਰਾਹਤ ਮਿਲੀ ਆ, ਪਰ ਹੁਣ ਡਰਾਮਾ ਕੀ ਰਚ ਰਹੇ ਨੇ, ਕਦੇ ਪੰਤਾਲੀ ਦਿਨਾਂ ਦਾ ਬਿੱਲ ਭੇਜ ਦਿੰਦੇ ਨੇ, ਜੇ ਦੋ ਮਹੀਨੇ ਤਿੰਨ ਸੌ ਯੂਨਿਟ ਤੋਂ ਉੱਪਰ ਚਲਾ ਜਾਊਗਾ।
ਹੂੰ ਹੂੰ
ਹੁਣ ਵੀ ਐਤਕੀ ਵੀ ਬਿੱਲ ਘੱਟ ਦਿਨਾਂ ਦੇ ਭੇਜ ਰਹੇ ਨੇ। ਸੋ ਇੱਕ ਥੋੜ੍ਹੀ ਵਾਲੀ ਸਕੀਮ ਤੋਂ ਬਿਨਾਂ ਬਾਕੀ ਸਾਰੀਆਂ ਸਕੀਮਾਂ ਪੰਜਾਬ 'ਚ ਫੇਲ ਨੇ। ਲਾਅ ਐਂਡ ਆਰਡਰ ਫੇਲ ਹੈ, ਲੋਕਾਂ ਦੀ ਗੈਂਗਸਟਰਵਾਦ, ਫਰੌਤੀਆਂ, ਚੋਰੀਆਂ, ਲੁੱਟਾਂ ਖੋਹਾਂ, ਕਿਤੇ ਕੋਈ ਐਡਮਿਨਿਸਟ੍ਰੇਟਿਵ ਪਕੜ ਆ ਜਿਹੜੀ ਨਜ਼ਰ ਨਹੀਂ ਆਉਂਦੀ ਪੰਜਾਬ 'ਚ।
ਹੂੰ
ਇਸ ਕਰਕੇ ਲੋਕ ਡਰ ਔਰ ਭੈ ਦੇ ਮਾਹੌਲ 'ਚ ਵੀ ਜੀਵਨ ਬਤੀਤ ਕਰ ਰਹੇ ਨੇ ਔਰ ਲੋਕ ਇਸ ਸਰਕਾਰ ਦੀ ਕਾਰਗੁਜ਼ਾਰੀ ਤੋਂ ਹਰ ਪੱਖ ਤੋਂ ਨਿਰਾਸ਼ ਨੇ। ਡਿਵੈਲਪਮੈਂਟ ਇਹਨਾਂ ਨੇ ਕਿਹੜੀ ਕੀਤੀ ਆ? ਸੰਗਰੂਰ ਮੁੱਖ ਮੰਤਰੀ ਦਾ ਜ਼ਿਲ੍ਹਾ, ਤਿੰਨ ਵਜ਼ੀਰ ਨੇ ਇੱਥੋਂ ਦੇ, ਇੱਕ ਵੀ ਪ੍ਰੋਜੈਕਟ ਗਿਣਾ ਦੇਣ ਕੋਈ ਸੰਗਰੂਰ ਬਰਨਾਲੇ 'ਚ ਨਵਾਂ ਸ਼ੁਰੂ ਹੋਇਆ ਹੋਵੇ ਤਾਂ ਇੱਕ ਇੱਕ ਵੀ ਦੱਸ ਦੇਣ।
ਹੂੰ
ਸਗੋਂ ਧੂਰੀ ਮਿਲ ਚੱਲਦੀ ਸੀ, ਸ਼ੂਗਰ ਮਿਲ ਉਹ ਬੰਦ ਤਾਂ ਹੋਈ ਹੈ ਇਹਨਾਂ ਦੀ ਰਾਜ 'ਚ, ਪਰ ਨਵਾਂ ਪ੍ਰੋਜੈਕਟ ਕੋਈ ਸੰਗਰੂਰ ਬਰਨਾਲੇ 'ਚ ਆਇਆ ਨਹੀਂ।
ਹੂੰ ਹੂੰ
ਇਸ ਕਰਕੇ ਲੋਕਾਂ ਦੀ ਵੋਟ ਪਾਉਣ ਦੀ ਉਮੀਦ ਨਹੀਂ ਹੈ।
ਪਰ ਮੁੱਖ ਮੰਤਰੀ ਭਗਵੰਤ ਮਾਨ ਹੁਣੀ ਇੱਥੋਂ ਜਿੱਤੇ ਵੱਡੀ ਲੀਡ ਦੇ ਨਾਲ, ਫਿਰ ਜਿੱਤੇ, ਔਰ ਉਸ ਤੋਂ ਬਾਅਦ ਚਲੋ ਹੁਣ ਬਾਈ ਇਲੈਕਸ਼ਨ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਜਿੱਤ ਗਏ ਸੀ, ਇਸ ਵਾਰ ਸਰਕਾਰ ਦਾ ਨੁਮਾਇੰਦਾ ਜੋ ਸੀ ਉਹ ਹਾਰ ਗਿਆ। ਪਰ ਤੁਹਾਨੂੰ ਲੱਗਦਾ ਕਿ ਇੱਕ ਪਾਸੇ ਤਾਂ ਮੁੱਖ ਮੰਤਰੀ ਦਾ ਆਪਦਾ ਗੜ੍ਹ ਹੋਣਾ, ਉਹ ਤਾਂ ਦਾਅਵਾ ਕਰਦੇ ਆਮ ਆਦਮੀ ਪਾਰਟੀ ਵਾਲੇ, ਕਹਿੰਦੇ ਕਿ ਇਹ ਤਾਂ ਆਮ ਆਦਮੀ ਪਾਰਟੀ ਦੀ ਰਾਜਧਾਨੀ ਹੈ ਸੰਗਰੂਰ, ਕਹਿੰਦੇ ਇੱਥੋਂ ਨਹੀਂ ਹਾਰ ਸਕਦੇ, ਬਾਕੀ ਜਿੱਥੋਂ ਮਰਜ਼ੀ ਹਾਰ ਜਾਈਏ। ਉਹਨਾਂ ਦੀ ਮੰਤਰੀ ਅਨਮੋਲ ਗਗਨ ਮਾਨ ਹੋਣਾ ਦਾ ਬਿਆਨ ਸੀ।
ਅਨਮੋਲ ਗਗਨ ਤਾਂ ਬਾਈ ਫਸਲਾਂ ਤੇ ਐਮ ਐਸ ਪੀ ਵੀ ਦਿੰਦੀ ਸੀ, ਚੁਟਕੀ 'ਚ ਦਿੰਦੀ ਸੀ, ਉਹਨਾਂ ਦੀਆਂ ਗੱਲਾਂ ਦਾ ਕੀ ਜਵਾਬ ਦੇਣਾ ਜੀ? ਇਹ ਜਿਹੜੀ ਗੱਲ ਹੈ ਨਾ, ਤੁਸੀਂ ਸੋਚਦੇ ਹੋ ਵੀ ਮੁੱਖ ਇੱਥੇ ਮੁੱਖ ਮੰਤਰੀ ਦੀ ਰਾਜਧਾਨੀ ਹੈ ਜੀ, ਇਹ ਕਿਸੇ ਦੀ ਰਾਜਧਾਨੀ ਨਹੀਂ।
ਹੂੰ
ਇੱਥੋਂ ਤਾਂ ਲੋਕ ਬੜੇ ਇਨਕਲਾਬੀ ਔਰ ਜੁਝਾਰੂ ਫੈਸਲੇ ਦਿੰਦੇ ਨੇ।
ਹੂੰ
ਤੁਸੀਂ ਦੇਖੋਗੇ ਇਹਨਾਂ ਚੋਣਾਂ 'ਚ ਇੱਥੋਂ ਦੁਬਾਰਾ ਅਕਾਲੀ ਦਲ, ਅਕਾਲੀ ਲਹਿਰ ਉੱਠੂਗੀ ਇਸ ਹਲਕੇ 'ਚ, ਇੱਕ ਨਵਾਂ ਮੁੱਢ ਵੱਜੂਗਾ ਪੰਜਾਬ ਦੀ ਰਾਜਨੀਤੀ ਦਾ।
ਹੂੰ ਹੂੰ
ਅਕਾਲੀ ਦਲ ਦਾ ਜੇ ਪਤਨ ਹੋਇਆ ਇੱਥੋਂ ਤਾਂ ਪਿਛਲੇ ਸਮੇਂ 'ਚ, ਤਾਂ ਅਕਾਲੀ ਦਲ ਦੀ ਲਹਿਰ ਆ ਜਿਹੜੀ ਉਹ ਵੀ ਸੰਗਰੂਰ 'ਚ ਉੱਠਣੀ। ਤੁਸੀਂ ਇਹ ਤੁਹਾਨੂੰ ਐਤਕੀ ਰਿਜ਼ਲਟ ਦੇਖੋ।
ਬਹੁਤ ਵੱਡੀ ਸਟੇਟਮੈਂਟ ਹੈ ਝੁੰਦਾ ਸਾਹਿਬ ਇਹ ਕਿ ਜੇ ਇੱਥੇ ਪਤਨ ਹੋਇਆ ਤਾਂ ਇੱਥੋਂ ਹੀ ਸ਼ੁਰੂਆਤ ਵੀ ਲਹਿਰ ਦੁਬਾਰਾ ਮੁੜ ਤੋਂ ਉੱਠੂਗੀ।
ਹਾਂ ਬਿਲਕੁਲ ਐਵੇਂ ਹੋਊਗਾ, ਬਿਲਕੁਲ ਇੱਥੋਂ ਹੀ ਹੋਊ, ਬਿਲਕੁਲ ਬਿਲਕੁਲ ਸਭ ਬਿਲਕੁਲ ਬਿਲਕੁਲ ਬਿਲਕੁਲ।
ਕਿੱਦਾਂ ਮਤਲਬ ਲੋਕਾਂ ਦਾ ਰਿਸਪੌਂਸ ਤੁਹਾਨੂੰ ਇਦਾਂ ਦਾ ਲੱਗ ਰਿਹਾ ਪੋਜ਼ਿਟਿਵ?
ਦੇਖੋ, ਜਿਹੜਾ ਰਿਸਪੌਂਸ ਪਤਾ ਕਿਉਂ ਮਿਲ ਰਿਹਾ?
ਹਾਂ
ਰਿਸਪੌਂਸ ਦੇ ਦੋ ਤਿੰਨ ਕਾਰਨ ਨੇ।
ਹੂੰ
ਅਕਾਲੀ ਦਲ ਨੇ ਆਪਦੀਆਂ ਪੰਥਕ ਰਵਾਇਤਾਂ ਵੱਲ ਨੂੰ ਵੀ ਮੁੜਿਆ, ਪੰਜਾਬ ਦੇ ਹੱਕਾਂ ਵੱਲ ਨੂੰ ਵੀ ਮੁੜਿਆ।
ਹੂੰ
ਕਿਤੇ ਅਸੀਂ ਭਟਕੇ ਸੀ ਮੁੱਦਿਆਂ ਤੋਂ, ਉਹਦੇ ਕਰਕੇ ਲੋਕ ਨਿਰਾਸ਼ ਸੀ। ਲੋਕ ਸਾਨੂੰ ਇਹੀ ਚਾਹੁੰਦੇ ਸੀ ਵੀ ਅਕਾਲੀ ਦਲ ਆਪਦੇ ਮੂਲ ਨੂੰ ਪਛਾਣੇ, ਅਕਾਲੀ ਦਲ ਆਪਦੀਆਂ ਜੜ੍ਹਾਂ ਤੇ ਮੁੜੇ।
ਹੂੰ
ਉਹ ਜੜ੍ਹਾਂ ਕੀ ਨੇ ਸਾਡੀਆਂ?
ਹੂੰ ਹੂੰ
ਪੰਥ ਔਰ ਪੰਜਾਬ ਦੇ ਮੁੱਦੇ। ਉਹਨਾਂ ਮੁੱਦਿਆਂ ਤੇ ਅਸੀਂ ਬੀਜੇਪੀ ਨਾਲ ਸਮਝੌਤਾ ਤੋੜਿਆ।
ਹੂੰ
ਅਸੀਂ ਬੀਜੇਪੀ ਨਾਲ ਸਮਝੌਤਾ ਕਿਉਂ ਤੋੜਿਆ? ਕਿਸਾਨਾਂ ਦੀ ਐਮਐਸਪੀ ਦਾ ਮੁੱਦਾ, ਬੰਦੀ ਸਿੰਘਾਂ ਦੀ ਰਿਹਾਈ, ਨੌਜਵਾਨਾਂ ਤੇ ਝੂਠਾ ਐਨਐਸਏ ਲਾਉਣਾ, ਗੁਰਦੁਆਰਾ ਸਾਹਿਬਾਨ 'ਚ ਦਖਲ ਅੰਦਾਜ਼ੀ ਆਰਐਸਐਸ ਦੀ ਸਿੱਧੇ ਰੂਪ 'ਚ, ਹਜ਼ੂਰ ਸਾਹਿਬ ਦੇ ਬੋਰਡ 'ਚ ਗੈਰ ਸਿੱਖਾਂ ਦੀ ਭਰਤੀ, ਹਰਿਆਣਾ ਦੀ ਕਮੇਟੀ ਤੋੜ ਕੇ ਮਹੰਤਾਂ ਦਾ ਕਬਜ਼ਾ, ਇਹ ਮੁੱਦੇ ਸੀ ਸਾਡੇ ਜਿਨ੍ਹਾਂ ਤੇ ਅਸੀਂ ਵਾਪਸ ਮੁੜੇ ਔਰ ਸ਼ਰਤਾਂ ਲਾਈਆਂ, ਅਸੀਂ ਸਮਝੌਤਾ ਕਰਨ ਤੋਂ ਇਨਕਾਰ ਕੀਤਾ। ਇਸ ਗੱਲ ਨੂੰ ਪੰਜਾਬੀਆਂ ਨੇ, ਸਿੱਖ ਕੌਮ ਨੇ ਪਸੰਦ ਕੀਤਾ। ਸਾਨੂੰ ਕਹਿ ਰਹੇ ਨੇ ਲੋਕ ਪਿੰਡਾਂ 'ਚ ਵੀ ਤੁਸੀਂ ਅੱਜ ਇਕੱਲਿਆਂ ਨੇ ਸਟੈਂਡ ਲਿਆ ਪੰਜਾਬ ਔਰ ਪੰਥ ਲਈ, ਇਸ ਕਰਕੇ ਅਸੀਂ ਤੁਹਾਡੇ ਨਾਲ ਖੜਾਂਗੇ।
ਹੂੰ।
ਤੁਸੀਂ ਮੁੱਦਿਆਂ ਤੇ ਆਏ ਹੋ, ਅਸੀਂ ਤੁਹਾਡੇ ਨਾਲ ਖੜਾਂਗੇ। ਇਹਦਾ ਰੁਝਾਨ ਸਾਨੂੰ ਦੇਖਣ ਨੂੰ ਮਿਲ ਰਿਹਾ।
ਢੀਂਡਸਾ ਸਾਹਿਬ ਦਾ ਨਾ ਹੋਣਾ ਤੁਹਾਡੇ ਇਸ ਪ੍ਰਚਾਰ ਦੇ ਵਿੱਚ ਖਲ ਰਹੀ ਉਹਨਾਂ ਦੀ ਕਮੀ ਤੁਹਾਨੂੰ, ਜਾਂ ਉਹਨਾਂ ਨਾਲ ਗੱਲਬਾਤ ਹੋਈ, ਆਉਣਗੇ ਪ੍ਰਚਾਰ ਦੇ ਵਿੱਚ ਤੁਹਾਡੇ ਨਾਲ?
ਚਲੋ ਇਹ ਸਵਾਲ ਤਾਂ ਤੁਸੀਂ ਉਹਨਾਂ ਨੂੰ ਪੁੱਛਿਓ, ਅਸੀਂ ਉਮੀਦ ਕਰਦੇ ਹਾਂ ਵੀ ਉਹ ਆਉਣਗੇ,
ਹੂੰ ਹੂੰ ਕਿਉਂਕਿ ਉਹ ਕਹਿੰਦੇ ਸੀ ਕਿ ਕਮਿਟ ਹੋਈ ਸੀ ਟਿਕਟ ਸਾਨੂੰ, ਪਰ ਸੁਖਬੀਰ ਸਿੰਘ ਬਾਦਲ ਕਹਿੰਦੇ ਮੈਂ ਪਹਿਲਾਂ ਕਮਿਟਮੈਂਟ ਕੀਤੀ ਹੋਈ ਸੀ ਝੂੰਦਾਂ ਸਾਹਿਬ ਨਾਲ, ਉਹਨਾਂ ਦੇ ਅਕਾਲੀ ਦਲ ਚ ਆਉਣ ਤੋਂ ਪਹਿਲਾਂ। ਇਹ ਕਿਤੇ ਬਿਆਨ ਉਹਨਾਂ ਨੇ ਦਿੱਤਾ ਸੀ, ਕਹਿੰਦੇ ਝੂੰਦਾਂ ਸਾਹਿਬ ਨੂੰ ਪਹਿਲਾਂ ਕਮਿਟਮੈਂਟ ਕਰੀ ਬੈਠਾ ਸੀ, ਉਹਨਾਂ ਦੇ ਕਮਿਟਮੈਂਟ ਕਿਵੇਂ ਤੋੜਦਾ ਮੈਂ?
ਸੋ ਜੋ ਉਹਨਾਂ ਨੇ ਕਿਹਾ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਠੀਕ ਕਿਹਾ।
ਹੂੰ ਪਰ ਸਿਕੰਦਰ ਸਿੰਘ ਮਲੂਕਾ ਹੁਣੀ ਕਹਿੰਦੇ, ਉਹਨਾਂ ਨੇ ਵੀ ਇੱਕ ਬਿਆਨ ਦਿੱਤਾ, ਉਹ ਕਹਿੰਦੇ ਕਿ ਬੀਜੇਪੀ ਨਾਲ ਗੱਠਜੋੜ ਹੋ ਜਾਂਦਾ ਤਾਂ ਅਸੀਂ ਦਸ ਸੀਟਾਂ ਲਿਜਾ ਸਕਦੇ ਸੀ। ਠੀਕ ਦਰੁਸਤ ਲੱਗਦੀ ਹੈ ਗੱਲ ਉਹਨਾਂ ਦਾ?
ਕੱਲੀਆਂ ਚਲੋ ਜਿਹੜਾ ਉਹਨਾਂ ਦਾ ਬਿਆਨ ਦਿੱਤਾ ਮੈਂ ਉਹ ਤੇ ਕਮੈਂਟ ਤਾਂ ਨਹੀਂ ਕਰਦਾ, ਪਰ ਮਸਲਾ ਇਹ ਹੈ ਸੀਟਾਂ ਮਸਲਾ ਨਹੀਂ ਹਨ, ਸੀਟਾਂ ਕੋਈ ਵੈਲਿਊ ਨਹੀਂ ਰੱਖਦੀਆਂ।
ਹਾਲਾਂਕਿ ਨੌ ਔਰ ਪੁੱਤ ਤਾਂ ਬੀਜੇਪੀ ਚਲੇ ਗਏ। ਹੂੰ ਹੂੰ
ਜੇ ਤੁਸੀਂ ਪੰਜਾਬ ਔਰ ਪੰਥ ਦੇ ਮੁੱਦੇ ਛੱਡਤੇ ਤੇ ਸੀਟਾਂ ਕੀ ਮਾਇਨੇ ਰੱਖੋਗੀਆਂ? ਸੀਟਾਂ ਚਾਹੇ ਸਾਨੂੰ ਘੱਟ ਆਉਣ, ਪਰ ਸਾਨੂੰ ਪੰਜਾਬੀ ਪਿਆਰ ਕਰਨ ਲੱਗੇ ਨੇ ਦੁਬਾਰਾ, ਸਿੱਖ ਕੌਮ ਪਿਆਰ ਕਰਨ ਲੱਗੀ ਹੈ। ਉਹ ਤਾਂ ਕਰਨ ਲੱਗੀ ਹੈ ਜੇ ਅਸੀਂ ਮੁੱਦਿਆਂ ਦੀ ਰਾਜਨੀਤੀ ਤੇ ਆਏ ਹਾਂ। ਸੋ ਇਸ ਕਰਕੇ ਸੀਟਾਂ ਸੀਟ ਮੈਂ ਕਹਿੰਦਾ ਚਾਹੇ ਘੱਟ ਆਉਣ ਚਾਹੇ ਵੱਧ ਆਉਣ, ਪਰ ਅਸੀਂ ਆਪਦੇ ਏਜੰਡੇ ਤੇ ਤਾਂ ਆਈਏ ਨਾ, ਅਸੀਂ ਏਜੰਡੇ ਤੇ ਮੁੜੇ ਹਾਂ, ਸਾਨੂੰ ਇਸ ਗੱਲ ਦੀ ਖੁਸ਼ੀ ਹੈ।
ਪਰ ਝੂੰਦਾਂ ਸਾਹਿਬ, ਤੁਸੀਂ ਕੋਰ ਕਮੇਟੀ ਦੇ ਮੈਂਬਰ ਵੀ ਹੋ, ਬਹੁਤੀਆਂ ਚੀਜ਼ਾਂ ਨੂੰ ਬਰੀਕੀ ਨਾਲ ਜਾਣਦੇ ਹੋ ਤੁਸੀਂ ਔਰ ਲੰਬੇ ਸਮੇਂ ਤੋਂ ਅਕਾਲੀ ਦਲ ਨੂੰ ਜਾਣਦੇ ਹੋ, ਅਕਾਲੀ ਦਲ ਦੀ ਹਿਸਟਰੀ ਨੂੰ ਜਾਣਦੇ ਹੋ ਤੁਸੀਂ। ਤੁਹਾਨੂੰ ਕੀ ਲੱਗਦਾ ਜਿਹੜੀਆਂ ਚੀਜ਼ਾਂ ਕਮੀਆਂ ਪੇਸ਼ੀਆਂ ਤੁਹਾਡੇ ਤੋਂ ਰਹੀਆਂ ਜਾਂ ਅਕਾਲੀ ਦਲ ਤੋਂ ਰਹੀਆਂ, ਤੁਸੀਂ ਕਹਿ ਰਹੇ ਹੋ ਕਿ ਦੂਰ ਕਰ ਲਿਓ, ਕਿਹੜੀਆਂ ਕਿਹੜੀਆਂ ਕਮੀਆਂ ਪੇਸ਼ੀਆਂ ਸੀ ਜਿਹੜੀਆਂ ਦਰੁਸਤ ਕਰ ਲਈਆਂ?
ਨਹੀਂ,
ਲੋਕ ਤੁਸੀਂ ਕਹਿ ਰਹੇ ਹੋ ਕਿ ਹੁਣ ਫਿਰ ਪਿਆਰ ਕਰਨ ਲੱਗ ਗਏ ਲੋਕ, ਅਕਾਲੀ ਦਲ ਵੱਲ ਨੂੰ ਮੁੜਨ ਲੱਗ ਗਏ ਫਿਰ?
ਉਹ ਉਹ ਸਾਰੀਆਂ ਪੰਥਕ ਏਜੰਡਾ ਔਰ ਪੰਜਾਬ ਦੇ ਮੁੱਦੇ ਹੀ ਸੀ, ਕਿਸਾਨੀ ਮੁੱਦੇ ਸੀ, ਜਿਨ੍ਹਾਂ ਤੇ ਅਸੀਂ ਸਮਝੌਤਾ ਤੋੜਿਆ ਬੀਜੇਪੀ ਨਾਲੋਂ।
ਹੂੰ ਹੂੰ ਹੂੰ
ਉਹ ਲੋਕ ਉਹ ਮੁੱਦਿਆਂ ਨੂੰ ਲੋਕਾਂ ਨੇ ਪਸੰਦ ਕੀਤਾ ਵੀ ਤੁਸੀਂ ਵਧੀਆ ਗੱਲ ਕੀਤੀ ਹੈ, ਤੁਸੀਂ ਕਿਸੇ ਪੰਜਾਬ ਔਰ ਪੰਥ ਦੇ ਮੁੱਦਿਆਂ ਦੇ ਵਿੱਚ ਟੁੱਟੇ ਉਹਨਾਂ ਨਾਲੋਂ।
ਹੂੰ ਹੂੰ
ਅਸੀਂ ਜੇ ਜੇ ਸੀਟਾਂ ਦੀ ਉਹ ਗੱਲ ਹੁੰਦੀ ਜਾਂ ਬੀਬਾ ਜੀ ਨੂੰ ਵਜ਼ੀਰ ਬਣਾਉਣ ਦੀ ਉਹ ਗੱਲ ਹੁੰਦੀ, ਫਿਰ ਅਸੀਂ ਕਰ ਲੈਂਦੇ, ਫਿਰ ਕੀ ਗੱਲ ਸੀ।
ਹੂੰ ਹੂੰ ਹੂੰ
ਪਰ ਅਸੀਂ ਉਹ ਚੀਜ਼ਾਂ ਨੂੰ ਛੱਡ ਕੇ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਪੰਜਾਬ ਔਰ ਪੰਥ ਦੇ ਮੁੱਦਿਆਂ ਨੂੰ ਤਰਜੀਹ ਦਿੱਤੀ ਹੈ, ਇਸ ਕਰਕੇ ਲੋਕ ਮੁੜੇ ਨੇ ਸਾਡੇ ਵੱਲ।
ਹੂੰ ਸੰਗਰੂਰ ਦੇ ਲੋਕਾਂ ਦੇ ਵਿੱਚ ਤੁਸੀਂ ਵਿਚਰ ਰਹੇ ਹੋ, ਲੋਕ ਕੀ ਕਹਿ ਰਹੇ ਆ? ਕਿਉਂਕਿ ਇੱਕ ਪਾਸੇ ਸਿਮਰਨਜੀਤ ਸਿੰਘ ਮਾਨ ਨੇ ਚੋਣ ਮੈਦਾਨ ਦੇ ਵਿੱਚ, ਉਹ ਐਮਪੀ ਵੀ ਸੀਗੇ, ਸਰਕਾਰ ਬਣੀ ਤਿੰਨ ਮਹੀਨੇ ਹੋਏ ਸੀ ਔਰ ਬਾਈ ਇਲੈਕਸ਼ਨ ਆਈ, ਭਗਵੰਤ ਮਾਨ ਹੁਣਾਂ ਦੀ ਮੁੱਖ ਮੰਤਰੀ ਦੀ ਸੀਟ ਖਾਲੀ ਹੋਈ, ਉੱਥੇ ਜਦੋਂ ਇਲੈਕਸ਼ਨ ਹੋਈ ਤਾਂ ਫਿਰ ਸਿਮਰਨਜੀਤ ਸਿੰਘ ਮਾਨ ਜਿੱਤ ਗਏ, ਸਰਕਾਰ ਨੂੰ ਝਟਕਾ ਲੱਗ ਗਿਆ ਸੀ। ਇਸ ਵਾਰ ਫਿਰ ਉਹ ਮੈਦਾਨ ਦੇ ਵਿੱਚ, ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਮੈਦਾਨ 'ਚ, ਤੀਜੇ ਪਾਸੇ ਮੰਤਰੀ ਮੀਤ ਹੇਅਰ ਮੰਤਰੀ ਉਤਾਰ ਦਿੱਤਾ ਭਗਵੰਤ ਮਾਨ ਹੁਣਾਂ ਨੇ ਤਾਂ, ਔਰ ਪੂਰਾ ਸਰਕਾਰ ਇੱਕ ਪਾਸੇ ਹੈ। ਤੁਹਾਨੂੰ ਕੀ ਲੱਗਦਾ ਤੁਹਾਡੇ ਲਈ ਚੈਲੰਜ ਕਿਹੜੀ ਚੀਜ਼ ਹੈ ਜਾਂ ਕੌਣ ਹੈ ਤੁਹਾਡੇ ਬਰਾਬਰ?
ਸਾਡੇ ਲਈ ਕੋਈ ਚੈਲੰਜ ਨਹੀਂ।
ਹੂੰ
ਜਿੱਥੋਂ ਤੱਕ ਮਾਨ ਸਾਹਿਬ ਦੀ ਗੱਲ ਆ, ਉਹਨਾਂ ਨੂੰ ਲੋਕਾਂ ਨੇ ਬਹੁਤ ਵਾਰੀ ਫਤਵੇ ਦੇ ਤੇ, ਤੇ ਉਦੋਂ ਬਾਅਦ ਜੋ ਇੱਕ ਵਾਰੀ ਬਣ ਗਏ, ਦੋ ਵਾਰੀ ਬਣ ਗਏ, ਤਿੰਨ ਵਾਰੀ ਕੀ ਬਣ ਗਏ, ਤੇ ਰਿਜ਼ਲਟ ਕੀ ਹੈ? ਕਿੰਨੀ ਕੁ ਵਾਰੀ ਲੋਕਾਂ ਨੇ ਟੈਸਟ ਕਰਨਾ ਹੁੰਦਾ? ਸੁਖਪਾਲ ਸਿੰਘ ਖਹਿਰਾ ਦੀ ਦੇਣ ਕੀ ਹੈ ਸੰਗਰੂਰ ਨੂੰ, ਪੰਜਾਬ ਨੂੰ ਕੀ ਦੇਣਾ? ਕਾਂਗਰਸ ਦਾ ਪਲੇਟਫਾਰਮ ਤੇ ਖੜ ਕੇ ਆਪਾਂ ਗੱਲਾਂ ਕਰੀਏ ਪੰਜਾਬ ਦੀਆਂ ਜਾਂ ਪੰਥ ਦੀਆਂ, ਇਹ ਸ਼ੋਭਦੀਆਂ ਨਹੀਂ ਹਨ, ਇਹ ਜੱਚਦੀ ਨਹੀਂ ਗੱਲ।
ਕਹਿੰਦੇ ਸੁਖਪਾਲ ਖਹਿਰਾ ਔਰ ਸਿਮਰਨਜੀਤ ਸਿੰਘ ਮਾਨ ਦੋਵੇਂ ਇੱਕੋ ਜਿਹੇ ਵਿਚਾਰ ਨੇ ਔਰ ਪੰਥਕ ਗੱਲ ਕਰਦੇ, ਕਹਿੰਦੇ ਪੰਥ ਦੀ ਗੱਲ ਕਰਦੇ ਸੁਖਪਾਲ ਖਹਿਰਾ ਹੁਣੀ ਵੀ ਕਹਿੰਦੇ ਉਹਨਾਂ ਦੀ ਵੋਟ ਡਿਵਾਈਡ ਹੋ ਜਾਣੀ ਥੋੜੀ ਬਹੁਤ, ਕਾਂਗਰਸ ਦਾ ਵੀ ਵੋਟਰ ਤਾਂ ਹੈਗਾ ਕਹਿੰਦੇ ਖਹਿਰਾ ਹੁਣਾਂ ਦੇ ਨਾਲ।
ਯਾਰ ਮੇਰੀ ਕਾਂਗਰਸ ਕਾਂਗਰਸ ਦਾ ਪਲੇਟਫਾਰਮ ਪੰਥ ਦਾ ਪਲੇਟਫਾਰਮ ਹੈ।
ਨਹੀਂ, ਜਿਹੜੀਆਂ ਗੱਲਾਂ ਕਹਿੰਦੇ ਜਿਸ ਤਰੀਕੇ ਦੀਆਂ ਹਰੇਕ ਸਟੇਜ ਤੇ ਜਾ ਕੇ।
ਗੱਲਾਂ ਕਰਨੀਆਂ ਤਾਂ ਗੱਲਾਂ ਤਾਂ ਵੋਟਾਂ ਲਈ, ਗੱਲਾਂ ਤਾਂ ਸੱਥਾਂ ਜਾ ਕੇ ਹਰੇਕ ਹੀ ਕਰੂਗਾ ਵੋਟਾਂ ਲੈਣ ਲਈ।
ਹੂੰ
ਤੁਹਾਡਾ ਪਲੇਟਫਾਰਮ ਹੈ, ਖੜੇ ਕਿੱਥੇ ਹੋ ਤੁਸੀਂ? ਕੀ ਕਿ ਦਰਬਾਰ ਸਾਹਿਬ ਤੇ ਅਟੈਕ ਉੱਨੀ ਸੌ ਚੁਰਾਸੀ ਚ ਕਾਂਗਰਸ ਨੇ ਨਹੀਂ ਕਰਾਇਆ?
ਹੂੰ
ਦਿੱਲੀ ਦਾ ਕਤਲੇਆਮ ਕਾਂਗਰਸ ਨੇ ਨਹੀਂ ਕਰਵਾਇਆ? ਗਲਾਂ 'ਚ ਟਾਇਰ ਪਾ ਪਾ ਕੇ ਸਾੜਿਆ, ਧੀਆਂ ਦੀ ਬੇਪਤੀ ਕਾਂਗਰਸ ਨੇ ਨਹੀਂ ਕਰਵਾਈ? ਉਸੇ ਪੰਜੇ ਦੇ ਨਾਂ ਤੇ ਵੋਟਾਂ ਮੰਗਦੇ ਨੇ, ਫਿਰ ਵੀ ਆਪਾਂ ਕਹੀ ਜਾਈਏ ਵੀ ਉਹ ਪਲੇਟਫਾਰਮ ਹੈ, ਉਹ ਮਤਲਬ ਪੰਥਕ ਪਲੇਟਫਾਰਮ ਹੈ ਕੋਈ ਉਹ?
ਹੂੰ
ਉੱਥੇ ਤਾਂ ਵੀ ਮੈਂ ਸਾਹਮਣੇ ਦਾ ਬੰਦਾ ਗੱਲ ਕਰਦੇ ਚੰਗਾ ਨਹੀਂ ਲੱਗਦਾ।
ਇਕਬਾਲ ਸਿੰਘ ਝੂੰਦਾਂ ਹੁਣਾਂ ਦਾ ਵਿਜ਼ਨ ਕੀ ਹੈ ਸੰਗਰੂਰ ਨੂੰ ਲੈ ਕੇ?
ਦੇਖੋ, ਸਾਡਾ ਵਿਜ਼ਨ ਪੰਥ ਔਰ ਪੰਜਾਬ ਹੈ, ਮੇਰੀ ਸਾਡੀ ਪਾਰਟੀ ਦਾ ਵੀ, ਮੇਰਾ ਨਿੱਜੀ ਤੌਰ ਤੇ ਵੀ। ਮੇਰਾ ਰਾਜਨੀਤਿਕ ਤੌਰ ਤੇ ਮੈਨੂੰ ਕਿਸੇ ਅਹੁਦਿਆਂ ਦੀ ਕੋਈ ਲਾਲਸਾ ਨਹੀਂ, ਨਾ ਮੈਂ ਰਾਜਨੀਤੀ ਨੂੰ ਧੰਦਾ ਬਣਾ ਕੇ ਕੰਮ ਕੀਤਾ।
ਹੂੰ
ਮੈਂ ਰਾਜਨੀਤੀ 'ਚ ਦਸ ਸਾਲ ਐਮ ਐਲ ਏ ਰਹਿ ਕੇ ਵੀ ਮੈਂ ਆਪਦੀ ਜਾਇਦਾਦ ਵੇਚੀ ਹੈ। ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦਾ, ਵੇਚੀ ਹੈ, ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦਾ, ਜਿੰਨੀ ਵੇਚੀ ਹੈ ਉਹਦੇ ਵੇਰਵੇ ਵੀ ਜਿਹਨੇ ਪੁੱਛਣਾ ਉਹਨੂੰ ਦੱਸ ਦਿਆਂਗੇ।
ਜਾਇਦਾਦ ਵੇਚੀ ਹੈ? ਕਿੰਨੀ ਜਾਇਦਾਦ ਵੇਚੀ? ਕਿੰਨੀ ਜਾਇਦਾਦ ਵੇਚੀ? ਹਾਂ ਹਾਂ ਨਹੀਂ, ਪਰ ਮੈਂ ਇੱਕ ਚੀਜ਼ ਇਹ ਜਾਣਨੀ ਚਾਹੁੰਦਾ ਕਿ ਰਾਜਨੀਤੀ ਦੇ ਵਿੱਚ ਤਾਂ ਲੋਕ ਜਦੋਂ ਆਉਂਦੇ ਆ, ਕਿਉਂਕਿ ਤੁਸੀਂ ਬਹੁਤ ਵੱਡਾ ਕਲੇਮ ਕੀਤਾ ਔਰ ਰਾਜਨੀਤੀ 'ਚ ਲੋਕ ਆਉਂਦੇ ਉਹਨਾਂ ਦੀ ਪ੍ਰਾਪਰਟੀ ਡਬਲ ਹੋ ਜਾਂਦੀ ਹੈ, ਟ੍ਰਿਪਲ ਹੋ ਜਾਂਦੀ, ਤੁਸੀਂ ਕਹਿ ਰਹੇ ਹੋ ਘਟੀ ਪ੍ਰਾਪਰਟੀ ਤੁਹਾਡੀ।
ਹਾਂ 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 ਹਾਂ, ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ, ਇਹ ਨਹੀਂ ਮੈਂ ਕਹਿੰਦਾ, ਮੈਂ ਹਰ ਸਟੇਜ ਤੇ ਵੀ ਕਹਿਣਾ ਜਿੱਥੇ ਜਾ ਕੇ ਮੈਂ ਬੋਲਦਾ, ਮੈਂ ਆਪਦੀ ਜਾਇਦਾਦ ਵੇਚੀ ਹੈ।
ਬਹੁਤ ਵੱਡੀ ਗੱਲ ਕਹਿ ਰਿਹਾ ਮੈਂ ਇਸੇ ਇਸੇ ਕਰਕੇ। ਹਾਂ ਹੂੰ ਹੂੰ ਹੂੰ
ਅਸੀਂ ਧੰਦਾ ਕਰਨ ਨਹੀਂ ਆਏ, ਅਸੀਂ ਪੰਥ ਔਰ ਪੰਜਾਬ ਦੇ ਭਲੇ ਲਈ ਆਏ ਹਾਂ, ਲੋਕਾਂ ਦੀ ਭਲਾਈ ਲਈ ਆਏ ਹਾਂ। ਸਾਡਾ ਇਹ ਮਿਸ਼ਨ ਹੈ, ਅਕਾਲੀ ਦਲ ਦਾ ਵੀ ਇਹ ਮਿਸ਼ਨ ਹੈ ਔਰ ਇਸੇ ਮਿਸ਼ਨ ਤੇ ਅਸੀਂ ਕੰਮ ਕਰਨਾ।
ਹੂੰ ਔਰ ਲਗਾਤਾਰ ਕਿਵੇਂ ਪਿੰਡਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਤੁਸੀਂ ਜਾ ਰਹੇ ਹੋਵੋਗੇ, ਪਿੰਡਾਂ ਦੇ ਲੋਕ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਮੋੜਾ ਵੀ ਪੈਣ ਲੱਗਿਆ, ਪਰ ਉੱਥੇ ਇੱਕ ਪਾਸੇ ਭਗਵੰਤ ਮਾਨ ਹੁਣੀ ਕਹਿੰਦੇ ਕਿ ਤੇਰਾਂ ਜ਼ੀਰੋ ਆ, ਕਹਿੰਦੇ ਤੇਰਾਂ ਆਮ ਆਦਮੀ ਪਾਰਟੀ ਜਿੱਤਣ ਜਾ ਰਹੀ ਹੈ।
ਉਹ ਯਾਰ ਭਗਵੰਤ ਮਾਨ ਦੀ ਗੱਲ ਦਾ ਕੋਈ ਵਜਨ ਹੈ ਜੀ?
ਇਹ ਮੁੱਖ ਮੰਤਰੀ ਨੇ, ਇਸ ਕਰਕੇ ਵਜਨ ਤਾਂ ਬਣ।
ਉਹਦੀ ਮੇਰੀ ਬੇਨਤੀ ਸੁਣੋ, ਕੋਈ ਉਹਨਾਂ ਦੀ ਉਹਨਾਂ ਦੀ ਕਹਿਣੀ ਕਰਨੀ ਔਰ ਉਹਨਾਂ ਦੀ ਭਾਸ਼ਾ ਮਰਿਆਦਾ ਉਹ ਲੈਵਲ ਹੈ ਜੋ ਇੱਕ ਮੁੱਖ ਮੰਤਰੀ ਦਾ ਹੋਣਾ ਚਾਹੀਦਾ।
ਹਾਂ
ਐਵੇਂ ਉਹੀ ਗੱਲਾਂ, ਮਤਲਬ ਆਪਾਂ ਜਿਵੇਂ ਆਪਾਂ ਆਪੋਜੀਸ਼ਨ 'ਚ ਕਰਦੇ ਹੁੰਦੇ ਸੀ, ਉਸ ਉਹੀ ਗੱਲਾਂ ਆਪਾਂ ਚੀਫ ਮਿਨਿਸਟਰ ਕਰੀ ਜਾਂਦੇ ਹਾਂ। ਠੀਕ ਹੈ, ਤੁਹਾਡਾ ਹੱਕ ਹੈ, ਤੁਸੀਂ ਕਹੋ ਅਸੀਂ ਸਾਰੀਆਂ ਸੀਟਾਂ ਜਿੱਤਾਂਗੇ, ਪਰ ਕਿੱਥੋਂ ਜਿੱਤਣਗੇ? ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਗੱਲ ਦਾਅਵੇ ਨਾਲ ਕਹਿਣਾ, ਸੰਗਰੂਰ ਪਾਰਲੀਮੈਂਟ ਸੀਟ ਤੇ ਝਾੜੂ ਆਮ ਆਦਮੀ ਪਾਰਟੀ ਪਹਿਲੇ ਪਹਿਲੇ ਤੇ ਦੂਜੇ ਸਥਾਨ ਤੇ ਨਹੀਂ ਹੋਊਗੀ, ਇਹ ਗੱਲ ਮੈਂ ਤੁਹਾਨੂੰ ਅੱਜ ਕਹਿੰਦਾ।
ਕਿੰਨਵੇਂ ਨੰਬਰ ਤੇ ਲੱਗਦਾ ਤੁਹਾਨੂੰ?
ਕਿੰਨਵੇਂ ਤੇ ਵੀ ਜਾਵੇ, ਪਹਿਲੇ ਦੂਜੇ 'ਚ ਨਹੀਂ ਹੋਊ, ਮੁਕਾਬਲੇ 'ਚ ਨਹੀਂ ਹੋਊ।
ਤੁਸੀਂ ਤੁਹਾਡਾ ਮੁਕਾਬਲਾ ਕਿਹਦੇ ਨਾਲ?
ਸਾਡਾ ਅਸੀਂ ਮੁਕਾਬਲੇ 'ਚ ਕਿਸੇ ਨਾਲ ਵੀ ਹੋਵੇ, ਅਕਾਲੀ ਦਲ ਨਾਲ ਹੋਊਗਾ, ਜਿਹਦਾ ਮਰਜ਼ੀ ਹੋਵੇ।
ਕਿਹਦੇ ਨਾਲ? ਅੱਛਾ, ਪਹਿਲੇ ਨੰਬਰ ਤੋਂ ਲੱਗਦਾ ਅਕਾਲੀ ਦਲ ਚੱਲ ਰਿਹਾ?
ਬਿਲਕੁਲ ਬਿਲਕੁਲ, ਪਹਿਲੇ ਦੂਜੇ 'ਚ ਅਕਾਲੀ ਦਲ ਹੋਊਗਾ।
ਸਰਕਾਰ ਦੇ ਪ੍ਰਤੀ ਲੋਕਾਂ 'ਚ ਗੁੱਸਾ ਹੈ ਫਿਰ?
ਸੌ ਪਰਸੈਂਟ ਗੁੱਸਾ ਜੀ। ਕੀਤਾ ਕੀ ਹੈ ਦੱਸੋ ਤੁਸੀਂ ਮੈਨੂੰ, ਕੰਮ ਦੱਸੋ ਤੁਸੀਂ। ਤੁਸੀਂ ਉਹਨਾਂ ਨੂੰ ਮਿਲ ਕੇ ਆਏ ਹੋਵੋਗੇ, ਮੀਤ ਹੇਅਰ ਨੂੰ ਵੀ ਮਿਲੇ ਹੋਵੋਗੇ, ਸ਼ਾਇਦ ਕਿਸੇ ਹੋਰ ਆਪ ਵਾਲਿਆਂ ਦੀ ਵੀ ਇੰਟਰਵਿਊ ਕੀਤੀ ਹੋਊ। ਕੋਈ ਕੰਮ ਤੁਸੀਂ ਦੱਸ ਦਿਓ, ਕੋਈ ਕੰਮ ਜਿਹੜਾ ਉਹ ਕਹਿੰਦੇ ਨੇ ਕੀਤਾ ਸੀ।
ਉਹ ਤੇ ਕਹਿੰਦੇ ਕਹਿੰਦੇ ਅਸੀਂ ਸਭ ਤੋਂ ਪਹਿਲਾਂ ਬਿੱਲ ਸਭ ਤੋਂ ਵੱਡੀ ਪ੍ਰਾਪਤੀ ਗਿਣਾਉਂਦੇ ਆ, ਔਰ ਉਸ ਤੋਂ ਬਾਅਦ ਕਹਿੰਦੇ ਕਿ ਬਾਕੀ ਦੇ ਹੌਲੀ ਹੌਲੀ ਜਿਹੜੇ ਮਸਲੇ ਅਸੀਂ ਕਹਿੰਦੇ ਮੁਆਵਜ਼ੇ ਵਾਲੀ ਗੱਲ ਆ, ਉਹ ਵੀ ਕਹਿੰਦੇ ਅਸੀਂ ਇਲੈਕਸ਼ਨ ਕਮਿਸ਼ਨ ਤੋਂ ਪਾਸ ਕਰਾ ਲਿਆ, ਉਹ ਮੁਆਵਜ਼ਾ ਵੀ ਲੋਕਾਂ ਤੱਕ ਪਹੁੰਚ ਜਾਣਾ। ਇਹ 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 ਕਲੇਮ ਗਿਣਾਉਂਦੇ, ਕਹਿੰਦੇ ਜਿਹੜਾ ਹੜ੍ਹਾਂ ਵਾਲਾ ਜਾਂ ਹੋਰ ਚੀਜ਼ਾਂ ਜਿਹੜੀਆਂ ਹੈਗੀਆਂ।
ਇਲੈਕਸ਼ਨ ਕਮਿਸ਼ਨ ਨੇ ਕੀ ਪ੍ਰੂਵ ਕਰਨਾ ਸੀ? ਹੜ੍ਹਾਂ ਤਾਂ ਸਾਲ ਹੋ ਗਿਆ। ਹੜ੍ਹ ਤਾਂ ਪਿਛਲੇ ਸਾਲ ਅੱਜ ਅੱਜ ਤਕਰੀਬਨ ਹੜ੍ਹ ਆਇਆਂ ਨੂੰ ਗਿਆਰਾਂ ਮਹੀਨੇ ਹੋ ਚੱਲੇ ਨੇ, ਦਸ ਮਹੀਨਿਆਂ ਤੋਂ ਉੱਪਰ ਹੋ ਗਿਆ। ਤੇ ਉਦੋਂ ਤਾਂ ਉਦੋਂ ਇਲੈਕਸ਼ਨ ਕਮਿਸ਼ਨ ਤੋਂ ਅਪਰੂਵਲ ਦੀ ਲੋੜ ਸੀ? ਦਸ ਮਹੀਨੇ ਕਿਉਂ ਲੰਘਾਏ ਫਸਲਾਂ ਦੇ? ਉਹ ਡਰਾਮੇਬਾਜ਼ ਸਰਕਾਰ ਹੈ ਇਹਨਾਂ ਲੋਕਾਂ ਦੀ ਗੱਲ।
ਉਹ ਕਹਿੰਦੇ ਅਸੀਂ ਪਿੰਡਾਂ ਦੇ ਵਿੱਚ ਜਦੋਂ ਦੇ ਅਸੀਂ ਆਏ ਆ, ਕਹਿੰਦੇ ਦਾਣਾ ਦਾਣਾ ਚੁੱਕਿਆ ਜਾਣ ਲੱਗ ਗਿਆ ਮੰਡੀਆਂ ਦੇ ਵਿੱਚੋਂ।
ਆ ਮੰਡੀ 'ਚ ਮੈਂ ਜਾ ਕੇ ਆਇਆ ਹਫ਼ਤਾ ਪਹਿਲਾਂ, ਲੇਬਰ ਹੜਤਾਲ ਤੇ ਸੀ, ਸਾਰੀ ਸਾਰੀ ਕਣਕ ਮੰਡੀਆਂ 'ਚ ਪਈ ਸੀ। ਇੰਟਰਵਿਊ ਮੈਂ ਤੁਹਾਨੂੰ ਸੁਣਾ ਦਿੰਦਾ ਚੈਨਲ ਦੀ, ਦਸ ਦਿਨਾਂ ਬਾਅਦ ਕਿਸਾਨ ਦੀ ਫਸਲ ਤੁਰੀ ਹੈ, ਤੁਰੀ ਹੈ ਕਣਕ ਦੀ। ਇਹ ਕਹਾਣੀ ਹੈ ਇਹਨਾਂ ਦੀ, ਇਹ ਡਰਾਮੇਬਾਜ਼ ਲੋਕ ਨੇ।
ਤੁਸੀਂ ਐਕਸਪੋਜ਼ ਕਰ ਰਹੇ ਹੋ ਇਹਨਾਂ ਚੀਜ਼ਾਂ ਨੂੰ?
ਕਿਉਂ ਨਹੀਂ ਕਰਦੇ? ਕਰਾਂਗੇ, ਕਿਉਂ ਨਹੀਂ ਕਰਦੇ? ਸੱਥਾਂ 'ਚ ਵੀ ਕਰਦੇ ਹਾਂ, ਪ੍ਰੈਸ 'ਚ ਵੀ ਕਰਦੇ ਹਾਂ, ਹਰ ਜਗ੍ਹਾ ਤੇ ਕਰਦੇ ਹਾਂ।
ਤੁਸੀਂ ਇੱਕ ਚੀਜ਼, ਇੱਕ ਦੋ ਛੋਟੀਆਂ ਛੋਟੀਆਂ ਚੀਜ਼ਾਂ ਨੇ, ਕਿਉਂਕਿ ਮੈਨੂੰ ਪਤਾ ਤੁਹਾਡਾ ਬਹੁਤ ਬਿਜੀ ਹੈ ਸਕੇਜੂਲ, ਔਰ ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਚਾਰ ਦਾ ਮੈਂ ਪਹਿਲਾਂ ਜ਼ਿਕਰ ਕੀਤਾ, ਦੋ ਹਜ਼ਾਰ ਚਾਰ ਦੇ ਵਿੱਚ ਢੀਂਡਸਾ ਸਾਹਿਬ ਇੱਥੋਂ ਜਿੱਤੇ ਸੀ, ਉਸ ਤੋਂ ਬਾਅਦ ਅਕਾਲੀ ਦਲ ਸੰਗਰੂਰ ਦੀ ਸੀਟ ਕੱਢ ਨਹੀਂ ਪਾਇਆ, ਜਿੱਤ ਨਹੀਂ ਪਾਇਆ, ਪਰ ਤੁਹਾਡੀ ਛਵੀ ਦਾ ਤੁਹਾਨੂੰ ਲੱਗਦਾ ਕਿ ਤੁਹਾਨੂੰ ਫਾਇਦਾ ਮਿਲੂਗਾ ਅਕਾਲੀ ਦਲ ਨੂੰ?
ਦੇਖੋ,
ਜਾਂ ਇਸੇ ਬਿਹਾਫ ਤੇ ਟਿਕਟ ਦਿੱਤੀ ਹੈ ਝੂੰਦਾਂ ਸਾਹਿਬ ਤੁਹਾਨੂੰ?
ਦੇਖੋ, ਗੱਲ ਇਹ ਹੈ, ਟਿਕਟ ਤਾਂ ਪਾਰਟੀ ਪ੍ਰਧਾਨ ਨੇ ਫੈਸਲਾ ਕਰਨਾ ਹੁੰਦਾ। ਸਾਡੇ ਦੋਨੋਂ ਸਾਰੇ ਪਾਰਲੀਮੈਂਟ ਕਨਸਟੀਚੁਐਂਸੀ ਦੇ ਸਾਰੇ ਆਗੂ ਵਰਕਰਾਂ ਦੀ ਡਿਮਾਂਡ ਸੀ ਕਿ ਟਿਕਟ ਸਾਨੂੰ ਮਿਲੇ। ਉਹਨਾਂ ਭਾਵਨਾਵਾਂ ਦੀ ਵਰਕਰਾਂ, ਜਿਹੜੇ ਮਾੜੇ ਟਾਈਮ 'ਚ ਵਰਕਰ ਖੜੇ ਰਹੇ ਨੇ ਪਾਰਟੀ ਨਾਲ, ਜਿਨ੍ਹਾਂ ਨੇ ਪਾਰਟੀ ਪੰਜ ਸੱਤ ਸਾਲ ਸਾਂਭ ਕੇ ਰੱਖੀ ਹੈ, ਹਰ ਕੰਮ ਕੀਤਾ ਪਾਰਟੀ ਦਾ, ਹਰ ਹੁਕਮ ਵਜਾਇਆ, ਉਹਨਾਂ ਦੀਆਂ ਭਾਵਨਾਵਾਂ ਉਸ ਦਾ ਟਿਕਟ ਦਿੱਤਾ। ਸੋ ਬਾਕੀ ਛਵੀ ਜਿਹੜੀ ਹੈ ਗੱਲ, ਉਹ ਤਾਂ ਲੋਕਾਂ ਨੂੰ ਪਤਾ ਹੁੰਦੀ ਹੈ, ਪਰ ਅਸੀਂ ਆਪਦਾ ਜਿਹੜਾ, ਅਸੀਂ ਕੋਈ ਦਾਅਵਾ ਨਹੀਂ ਕਰਦੇ, ਆਪਦੇ ਆਪ ਨੂੰ ਚੰਗਾ ਕਹਿਣਾ ਕੋਈ ਕੋਈ ਵਡਿਆਈ ਨਹੀਂ ਹੁੰਦੀ, ਨਾ ਕੋਈ ਇਹ ਗੱਲ ਸ਼ੋਭਦੀ ਹੈ। ਪਰ ਮੈਂ ਜੋ ਆਪਦਾ ਪੱਖ ਹੈ ਤੁਹਾਡੇ ਕੋਲ ਰੱਖਿਆ ਕਿ ਮੈਂ ਨੇਕੀ ਅਤੇ ਇਮਾਨਦਾਰੀ ਨਾਲ ਰਾਜਨੀਤਿਕ ਸੇਵਾ ਕੀਤੀ ਹੈ, ਲੋਕਾਂ ਦੇ ਵਿੱਚ ਰਿਹਾ, ਵਿੱਚ ਰਹਿ ਕੇ ਕੰਮ ਕੀਤਾ।
ਭਾਈ ਰਾਜੋਆਣਾ ਹੁਣਾਂ ਦੇ ਭੈਣ ਨੂੰ ਚੋਣ ਲੜਾਈ ਸੀਗੀ, ਲੋਕਾਂ ਨੇ ਸਵੀਕਾਰ ਕਿਉਂ ਨਹੀਂ ਕੀਤਾ ਇਸ ਚੀਜ਼ ਨੂੰ? ਤੁਸੀਂ ਕਿਵੇਂ ਦੇਖਦੇ ਹੋ?
ਇਹ ਤਾਂ ਇਹ ਤਾਂ ਲੋਕਾਂ ਦਾ ਫੈਸਲਾ, ਅਸੀਂ ਉਹ ਲੜਾਈ ਵੀ ਲੜੀ ਹੈ ਔਰ ਅੱਜ ਵੀ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਲਈ ਹੱਕ 'ਚ ਹਾਂ, ਔਰ ਮੈਂ ਪਾਰਲੀਮੈਂਟ ਵਿੱਚ ਵੀ ਆਵਾਜ਼ ਬੁਲੰਦ ਕਰਾਂਗਾ।
ਜੇ ਤੁਸੀਂ ਜਿੱਤ ਜਾਂਦੇ ਹੋ ਤਾਂ ਕਿਹੜੇ ਪੰਜ ਚਾਰ ਕੰਮ ਸੋਚੇ ਹੋਏ ਸੰਗਰੂਰ ਨੂੰ ਲੈ ਕੇ ਕਿ ਭਾਈ ਆਹ ਕੰਮ ਪ੍ਰਾਇੋਰਟੀ ਤੇ?
ਸੰਗਰੂਰ ਦੇ ਬੜੇ ਮਸਲੇ ਨੇ ਜੀ। ਘੱਗਰ ਦਾ ਮਸਲਾ ਜਿੱਥੋਂ ਸਾਰਾ ਦੁਖਾਂਤ ਬੜਾ ਉਜਾੜਾ ਹੁੰਦਾ, ਨਾ ਇੱਥੇ ਕੋਈ ਵੱਡਾ ਕੋਈ ਵੱਡੀ ਯੂਨੀਵਰਸਿਟੀ, ਕੋਈ ਇੰਸਟੀਚਿਊਟ, ਕੋਈ ਹਸਪਤਾਲਾਂ ਦੀ ਸੁਵਿਧਾ ਉਸ ਲੈਵਲ ਦੀ ਇਸ ਇਲਾਕੇ 'ਚ ਨਹੀਂ ਹੈ। ਵਿੱਦਿਆ ਦੀ ਵੀ ਲੋੜ ਹੈ, ਬੇਰੁਜ਼ਗਾਰੀ ਸਮੱਸਿਆ ਹੈ, ਕੋਈ ਇੰਡਸਟਰੀ ਨਹੀਂ ਵੱਡੀ। ਸੋ ਸਾਰੀਆਂ ਚੀਜ਼ਾਂ ਜਿੱਥੋਂ ਤੱਕ ਵੀ ਕਰ ਸਕਾਂਗੇ, ਕਰਾਂਗੇ।
ਬਹੁਤ ਬਹੁਤ ਧੰਨਵਾਦ ਝੂੰਦਾਂ ਸਾਹਿਬ, ਬਹੁਤ ਬਹੁਤ thank you.
Thank you ਜੀ, Thank you, ਬਹੁਤ ਮਿਹਰਬਾਨੀ।
ਤਾਂ ਸਰਦਾਰ ਇਕਬਾਲ ਸਿੰਘ ਝੂੰਦਾਂ ਸਾਡੇ ਨਾਲ ਸੀ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਸੰਗਰੂਰ ਤੋਂ, ਔਰ ਦਾਅਵਾ ਕਰ ਰਹੇ ਨੇ, ਕਹਿੰਦੇ ਕਿ ਪਹਿਲੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਆ, ਬਾਕੀ ਸਾਰੀਆਂ ਪਾਰਟੀਆਂ ਥੱਲੇ ਆ, ਔਰ ਪਹਿਲੇ ਦੂਜੇ ਤੇ ਕਹਿੰਦੇ ਆਮ ਆਦਮੀ ਪਾਰਟੀ ਹੈ ਨਹੀਂ, ਕਿਉਂਕਿ ਸਰਕਾਰ ਆਮ ਆਦਮੀ ਪਾਰਟੀ ਦੀ, ਇਸ ਕਰਕੇ ਆਮ ਆਦਮੀ ਪਾਰਟੀ ਦਾ ਅਸੀਂ ਜ਼ਿਕਰ ਕੀਤਾ, ਇਹਨਾਂ ਨੇ ਵੀ ਜ਼ਿਕਰ ਕੀਤਾ। ਤਾਂ ਉੱਥੇ ਇਹ ਦਾਅਵਾ ਕਰ ਰਿਹਾ ਕਿ ਲੋਕ ਸਾਡੇ ਵੱਲ ਮੁੜਨ ਲੱਗੇ ਆ, ਜਿਹੜੀਆਂ ਚੀਜ਼ਾਂ ਕਰਕੇ ਪਤਨ ਹੋਇਆ ਸੀ ਜਿੱਥੋਂ, ਉੱਥੋਂ ਹੀ ਕਹਿੰਦੇ ਲੋਕ ਅਕਾਲੀ ਦਲ ਵੱਲ ਮੁੜਨ ਲੱਗੇ ਆ, ਔਰ ਇਸ ਵਾਰ ਦੇ ਨਤੀਜੇ ਬਹੁਤ ਸ਼ਾਨਦਾਰ ਆਉਣਗੇ। ਕੈਮਰਾ ਪਰਸਨ ਜਸ਼ਨ ਦੇ ਨਾਲ ਵਿਕਰਮ ਸਿੰਘ, pro Punjab T V, Sangrur.